ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ ਤੇ ਆਪਣੇ ਅੱਜ ਦੇ ਵੀਲੌਗ ਦੇ ਵਿੱਚ ਆਪਾਂ ਕਈ ਸਾਰੀਆਂ ਖਬਰਾਂ ਤੇ ਚਰਚਾ ਕਰਨੀ ਆ। ਆਮ ਆਦਮੀ ਪਾਰਟੀ ਪੰਜਾਬ ਨੂੰ ਜਿਹੜਾ ਨਵਾਂ ਪ੍ਰਧਾਨ ਮਿਲ ਗਿਆ, ਜਿਹਦੀ ਲੰਬੇ ਸਮੇਂ ਤੋਂ ਉਹਨਾਂ ਨੂੰ ਇੰਤਜ਼ਾਰ ਸੀਗਾ, ਉਹਨਾਂ ਦੀ ਲੀਡਰਸ਼ਿਪ ਨੂੰ। ਇਸੇ ਤਰੀਕੇ ਨਾਲ shiromani akali ਦਲ ਜਿਹੜਾ ਪ੍ਰਧਾਨ ਨੇ, ਕਿਉਂਕਿ ਹਜੇ ਤੱਕ ਪ੍ਰਧਾਨ ਉਹ ਹੈਗੇ ਨੇ, ਕਿਉਂਕਿ ਜਿਹੜਾ ਉਹਨਾਂ ਦੀ ਪਾਰਟੀ ਨੇ ਉਹਨਾਂ ਦਾ ਅਸਤੀਫਾ ਜਿਹੜਾ ਪ੍ਰਵਾਨ ਨਹੀਂ ਕੀਤਾ। ਸੋ ਹਾਲਾਂਕਿ ਉਹਨਾਂ ਨੇ ਅਸਤੀਫਾ ਤਾਂ ਜ਼ਰੂਰ ਦਿੱਤਾ ਹੋਇਆ ਸਰਦਾਰ sukhbir singh badal ਨੇ, ਉਹਨਾਂ ਦੇ ਵੱਲੋਂ ਇੱਕ ਹੋਰ ਬੇਨਤੀ ਕੀਤੀ ਗਈ ਹੈ ਅਕਾਲ ਤਖਤ ਸਾਹਿਬ ਨੂੰ, ਇੱਕ ਹੋਰ ਜੋਦੜੀ ਕੀਤੀ ਗਈ ਹੈ। ਤੇ ਇਹਦੇ ਨਾਲ ਨਾਲ ਇੱਕ ਦੋ ਹੋਰ ਮਸਲੇ ਨੇ ਜਿਨ੍ਹਾਂ ਤੇ ਆਪਾਂ ਗੱਲ ਕਰ, ਜੇਕਰ ਆਪਾਂ ਗੱਲ ਕਰੀਏ ਤਾਂ ਅਮਨ ਅਰੋੜਾ ਹੋਣਾ ਦੀ ਜੀ ਲੰਬੇ ਸਮੇਂ ਤੋਂ ਇਸ ਚੀਜ਼ ਦਾ ਆਮ ਆਦਮੀ ਪਾਰਟੀ ਪੰਜਾਬ ਨੂੰ ਇੰਤਜ਼ਾਰ ਸੀਗਾ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਜ਼ਿੰਮੇਵਾਰੀਆਂ ਜ਼ਿਆਦੇ ਨੇ ਤੇ ਮੈਂ ਚਾਹੁੰਦਾ ਕਿ ਇੱਕ ਜ਼ਿੰਮੇਵਾਰੀ ਦਾ ਜਿਹੜਾ ਮੇਰਾ ਭਾਰ ਹੈ ਉਹ ਵੰਡਾ ਲਿਆ ਜਾਵੇ। ਸੋ ਭਗਵੰਤ ਸਿੰਘ ਮਾਨ ਨੇ ਜਿਹੜਾ ਉਹ ਜ਼ਿੰਮੇਵਾਰੀ ਆਪਣੀ ਅਮਨ ਅਰੋੜਾ ਦੇ ਨਾਲ ਸਾਂਝੀ ਕੀਤੀ ਆ। ਮੈਂ ਵੀ ਤੁਹਾਡੇ ਨਾਲ ਇਹ ਗੱਲ ਦਾ ਜ਼ਿਕਰ ਕੀਤਾ ਸੀ ਕਿ ਉਹਨਾਂ ਦੇ ਜ਼ਿਆਦਾ ਚਾਂਸਸ ਨੇ। ਹੋਰ ਵੀ ਤੁਸੀਂ ਸੁਣਿਆ ਹੋਣਾ ਕਾਫੀ ਜਿਹੜਾ ਸੋਰਸਸ ਦੇ ਹਵਾਲੇ ਨਾਲ ਵੈਸੇ ਤਾਂ ਚੱਲ ਰਹੀਆਂ ਸੀਗੀਆਂ ਖਬਰਾਂ, ਬਟ ਮੋਸਟਲੀ ਇਹੀ ਲੱਗ ਰਿਹਾ ਸੀਗਾ ਕਿ ਅਮਨ ਅਰੋੜਾ ਨੂੰ ਇਹ ਕੁਰਸੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਪ੍ਰਧਾਨਗੀ ਦੀ ਉਹ ਮਿਲ ਜਾਣੀ ਆ। ਸੋ ਉਹਨਾਂ ਨੂੰ ਮਿਲ ਵੀ ਗਈ। ਤੇ ਜੇਕਰ ਆਪਾਂ ਆਈਏ ਕਿ ਉਸ ਤੋਂ ਬਾਅਦ ਉਹਨਾਂ ਦੀ ਗੱਲਬਾਤ ਹੋਈ ਆ ਮੀਡੀਆ ਦੇ ਨਾਲ ਅਮਨ ਅਰੋੜਾ ਸਾਹਿਬ ਦੀ, ਉਹਦੇ ਵਿੱਚ ਉਹਨਾਂ ਨੇ ਬਾਕੀ ਜੋ ਕੰਮ ਹੁੰਦਾ ਹੀ ਆ ਲੀਡਰਾਂ ਦਾ, ਉਹਨਾਂ ਨੇ ਆਪਣੀ ਪਾਰਟੀ ਦੀਆਂ ਤਾਰੀਫਾਂ ਕੀਤੀਆਂ, ਦੂਜਿਆਂ ਦੀਆਂ ਜਿਹੜੀਆਂ ਕਹਿ ਲਓ ਕਿ ਉਹਨਾਂ ਤੇ ਤਨਕੀਦ ਕੀਤੀ ਆ। ਕਾਂਗਰਸ ਬਾਰੇ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਗੱਲ ਨਹੀਂ ਹੁਣ ਬਣਨੀ, ਪੈਰਾਂ ਥੱਲਿਓਂ ਜ਼ਮੀਨ ਇਹਨਾਂ ਦੇ ਨਿਕਲ ਗਈ ਆ। ਇਹ ਆਪਸ ਵਿੱਚ ਹੀ ਉਹਨਾਂ ਨੇ ਕਿਹਾ ਕਿ ਇਹਨਾਂ ਦੀਆਂ ਮਿਸਲਾਂ ਨੇ, ਇੱਕ ਇੱਕ ਲੀਡਰ ਦੀ ਆਪਣੀ ਆਪਣੀ ਮਿਸਲ ਆ ਤੇ ਉਹ ਉਸ ਤਰੀਕੇ ਨਾਲ ਲੜਾਈਆਂ ਲੜਦੇ ਨੇ। ਜਿਹੜਾ ਵੱਖ-ਵੱਖ ਉਹਨਾਂ ਦਾ ਚੀਫ ਮਿਨਿਸਟਰਸ਼ਿਪ ਦਾ ਰੌਲਾ ਪੈਂਦਾ ਰਹਿੰਦਾ ਨਾ ਕਾਂਗਰਸ ਦਾ, ਉਹਨੂੰ ਲੈ ਕੇ ਜਿਹੜਾ ਉਹ ਤੰਜ਼ ਕਰ ਰਹੇ ਸੀਗੇ। ਅਕਾਲੀ ਭਾਜਪਾ ਦੇ ਬਾਬਤ ਵੀ ਉਹਨਾਂ ਨੇ ਕਿਹਾ ਕਿ ਜੀ ਇਹ ਦੇਖ ਲਓ ਤੁਸੀਂ, ਭਾਜਪਾ ਨੂੰ ਤਾਂ ਕੋਈ ਸੀਟ ਨਹੀਂ ਆਈ ਲੋਕ ਸਭਾ ਦੇ ਵਿੱਚ ਤੇ ਅਕਾਲੀ ਦਲ ਨੂੰ ਵੀ ਲੋਕੀ ਮਾਫ ਨਹੀਂ ਕਰ ਪਾ ਰਹੇ। ਤੇ ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਵੀ 2-2.5 ਸਾਲ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ, ਅਗਲੇ 2-2.5 ਸਾਲ ਦੇ ਵਿੱਚ ਵੀ ਅਸੀਂ ਕਾਫੀ ਜ਼ਿਆਦਾ ਕੰਮ ਕਰਾਂਗੇ ਤੇ ਲੋਕਾਂ ਦੇ ਕੋਲ ਇੱਕੋ ਹੀ ਵਿਕਲਪ ਬਚਣਾ, ਇੱਕੋ ਹੀ ਆਪਸ਼ਨ ਬਚਣੀ ਆ, ਉਹ ਆਮ ਆਦਮੀ ਪਾਰਟੀ। ਲੋਕਾਂ ਕੋਲ ਆਪਸ਼ਨ ਅਰੋੜਾ ਸਾਹਿਬ ਹਮੇਸ਼ਾ ਹੁੰਦੀ ਆ, ਡਿਪੈਂਡ ਕਰਦਾ ਕਿ ਉਹ ਆਪਸ਼ਨ ਨੂੰ ਲੋਕੀ ਕਿੱਦਾਂ ਤੇ ਕਿਸ ਤਰੀਕੇ ਨਾਲ ਤੇ ਕਦੋਂ ਇਸਤੇਮਾਲ ਕਰਦੇ ਆ। ਬਾਕੀ ਠੀਕ ਆ, ਆਮ ਆਦਮੀ ਪਾਰਟੀ ਦੇ ਹੁਣ ਕੱਲ੍ਹ ਨੂੰ ਬਹੁਤ ਸਾਰੀਆਂ ਚੀਜ਼ਾਂ, ਹਾਲਾਂਕਿ ਪ੍ਰੈਕਟੀਕਲੀ ਕੱਲ੍ਹ ਦੇ ਨਤੀਜਿਆਂ ਦਾ ਪੰਜਾਬ ਦੀ ਸਰਕਾਰ ਦੇ ਉੱਤੇ ਕੋਈ ਫਰਕ ਨਹੀਂ ਪੈਣਾ। 4 ਸੀਟਾਂ ਦੇ ਨਤੀਜੇ ਨੇ, ਵੈਸੇ ਤਾਂ ਜ਼ਿਮਨੀ ਚੋਣ ਮੈਨੂੰ ਲੱਗਦਾ ਹਾਲੀਆ ਇਤਿਹਾਸ ਦੇ ਵਿੱਚ ਪੰਜਾਬ ਦੇ ਅੰਦਰ ਇਸ ਲੈਵਲ ਤੇ ਨਹੀਂ ਹੋਈ ਕਿ 4 ਸੀਟਾਂ ਦੇ ਇਕੱਠੇ ਬਾਈ ਇਲੈਕਸ਼ਨ ਹੋਣ, ਪਰ ਇਹ ਜ਼ਰੂਰ ਹੈ ਕਿ ਇਹਦਾ ਕੋਈ ਖਾਸ ਫਰਕ ਨਹੀਂ ਪੈਣਾ ਤੇ ਇਹ ਜ਼ਰੂਰ ਪਤਾ ਲੱਗ ਜੂ ਕਿ ਕਿਹਨੂੰ ਕਿੰਨੀਆਂ ਸੀਟਾਂ ਮਿਲੀਆਂ ਨੇ, ਕਿੰਨੀਆਂ ਵੋਟਾਂ ਮਿਲੀਆਂ ਨੇ, ਵੋਟ ਸ਼ੇਅਰ ਕੀ ਆ ਤੇ ਕਿੰਨਾ ਅਕਾਲੀ ਦਲ ਦਾ ਵੋਟ ਸ਼ੇਅਰ ਕਿੱਧਰ ਨੂੰ ਗਿਆ। ਸਾਰੀਆਂ ਗੱਲਾਂ ਤੇ ਆਪਾਂ ਕੱਲ੍ਹ ਨੂੰ ਗੱਲਬਾਤ ਤੁਹਾਡੇ ਨਾਲ ਕਰਾਂਗੇ। ਕੱਲ੍ਹ ਨੂੰ ਜਦੋਂ ਨਤੀਜੇ ਆਏ ਉਦੋਂ ਵੀ ਜਿਹੜਾ ਸਵੇਰ ਨੂੰ ਪਹਿਲਾਂ ਮੈਂ ਇੱਕ ਵੀਲੌਗ ਦੇ ਵਿੱਚ ਤੁਹਾਡੇ ਨਾਲ ਜੁੜੂੰਗਾ ਤਾਂ ਆਪਾਂ ਨਤੀਜਿਆਂ ਤੇ ਗੱਲ ਕਰਾਂਗੇ ਤੇ ਨਾਲ ਦੀ ਨਾਲ ਜਿਹੜਾ ਉਹਨਾਂ ਤੇ ਵਿਸ਼ਲੇਸ਼ਣ ਵੀ ਮੈਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰੂੰਗਾ। ਸੋ ਇੱਕ ਤਾਂ ਬੇਨਤੀ ਹੈ ਕਿ ਜੇਕਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ, ਬੈਲ ਦਾ ਬਟਨ ਵੀ ਜ਼ਰੂਰ ਦਬਾ ਦਿਓ ਜੇਕਰ ਤੁਹਾਨੂੰ ਆਪਣੀ ਗੱਲਬਾਤ ਚੰਗੀ ਲੱਗਦੀ ਹੁੰਦੀ ਆ ਤਾਂ। ਤੁਹਾਡੀ ਕੋਈ ਪ੍ਰਤੀਕਿਰਿਆ ਹੋਵੇ ਤੁਸੀਂ ਕਮੈਂਟ ਦੇ ਜ਼ਰੀਏ ਜਿਹੜੀ ਵਿਅਕਤ ਕਰ ਸਕਦੇ ਹੋ। ਆਮ ਆਦਮੀ ਪਾਰਟੀ ਦੇ ਉੱਤੇ ਇੰਨਾ ਕਮੈਂਟ ਮੈਂ ਜ਼ਰੂਰ ਕਰਨਾ ਚਾਹੂੰਗਾ ਕਿਉਂਕਿ ਬੀਤੇ ਦਿਨੀ ਨਾ ਮੈਂ ਚੀਮਾ ਸਾਹਿਬ ਦਾ, ਜਿਹੜੇ ਸਾਡੇ ਵਿੱਤ ਮੰਤਰੀ ਨੇ ਪੰਜਾਬ ਦੇ, ਉਹਨਾਂ ਦਾ ਇੱਕ ਬਿਆਨ ਦੇਖਿਆ, ਇੱਕ ਨਹੀਂ, ਉਹਨਾਂ ਦੇ ਇਸ ਤੋਂ ਪਹਿਲਾਂ ਵੀ ਇਦਾਂ ਦੇ ਬਿਆਨ ਨੇ, ਆਮ ਆਦਮੀ ਪਾਰਟੀ ਵਾਲੇ ਅਕਸਰ ਦੇ ਦਿੰਦੇ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇਸ ਤਰੀਕੇ ਦੀ ਬਿਆਨਬਾਜ਼ੀ ਕਰ ਜਾਂਦੇ ਨੇ ਅਕਸਰ ਹੀ, ਕਿ ਜਦੋਂ ਇਹ ਬਾਰ-ਬਾਰ ਇਹ ਗੱਲ ਕਹਿੰਦੇ ਨੇ ਜਿਹੜਾ ਕਿ ਇਹਨਾਂ ਦੇ ਟਾਈਮ ਕੀ ਹੁੰਦਾ ਸੀ। ਵੈਸੇ ਤਾਂ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਇਹ ਕਹਿ ਦਿੰਦੇ ਨੇ, ਪੁਰਾਣੀਆਂ ਪਾਰਟੀਆਂ ਤੇ ਜਿਹੜਾ ਤੰਜ਼ ਕਰਦੇ ਰਹਿੰਦੇ ਨੇ ਕਿ ਇਹਨਾਂ ਦੇ ਸਮੇਂ ਕੀ ਹੁੰਦਾ ਸੀ। ਹੁਣ ਸੁਖਜਿੰਦਰ ਸਿੰਘ ਰੰਧਾਵਾ ਬਾਰ-ਬਾਰ ਇਹ ਗੱਲ ਕਹਿੰਦੇ ਰਹੇ ਨੇ ਜ਼ਿਮਨੀ ਚੋਣ ਦੇ ਵਿੱਚ, ਕਿਉਂਕਿ ਰੰਧਾਵਾ ਸਾਹਿਬ ਦੀ ਜਿਹੜੇ ਵਾਈਫ ਨੇ ਉਹ ਡੇਰਾ ਬਾਬਾ ਨਾਨਕ ਤੋਂ ਉਮੀਦਵਾਰ ਨੇ ਕਾਂਗਰਸ ਦੇ ਵੱਲੋਂ, ਤੇ ਜਿਹੜੇ ਰੰਧਾਵਾ ਸਾਹਿਬ ਆ ਜਿਹੜੇ ਕਿ ਹੁਣ ਮੈਂਬਰ ਆਫ ਪਾਰਲੀਮੈਂਟ ਨੇ, ਉਹ ਲਗਾਤਾਰ ਇਹ ਗੱਲ ਕਹਿੰਦੇ ਰਹੇ ਨੇ ਕਿ ਸਾਨੂੰ ਗੈਂਗਸਟਰਾਂ ਦੇ ਫੋਨ ਆਉਂਦੇ ਆ ਵੀ ਸਾਡੀ ਚੋਣ ਕੈਂਪੇਨ ਨੂੰ ਪ੍ਰਭਾਵਿਤ ਕਰਨ ਦੇ ਲਈ ਸੱਤਾਧਾਰੀ ਧਿਰ ਦੇ ਪੱਖ ਦੇ ਵਿੱਚ ਜਿਹੜਾ ਸਾਨੂੰ ਗੈਂਗਸਟਰਾਂ ਦੇ ਫੋਨ ਸਾਡੇ ਵੋਟਰਸ ਨੂੰ ਜਾਂ ਸਾਨੂੰ ਆ ਰਹੇ ਨੇ। ਉਹਨਾਂ ਦੇ ਜਿਹੜਾ ਚੋਣਾਂ ਵਾਲੇ ਦਿਨ ਵੀ ਇੱਕ ਜਿਹੜੀ ਹਲਕੀ ਜਿਹੀ ਕੋਈ ਰਿਪੋਰਟ ਇਸ ਤਰੀਕੇ ਦੀ ਚੱਲ ਰਹੀ ਸੀਗੀ ਉਹਨਾਂ ਦੀ ਰੰਧਾਵਾ ਸਾਹਿਬ ਦੇ ਬੇਟੇ ਦੀ ਤੇ jaggu bhagwanpuria ਦਾ ਸ਼ਾਇਦ ਬ੍ਰਦਰ ਨੂੰ ਲੈ ਕੇ। ਸੋ ਇਹਨੂੰ ਲੈ ਕੇ ਹਰਪਾਲ ਸਿੰਘ ਚੀਮਾ ਬਾਰ-ਬਾਰ ਇਹ ਗੱਲ ਪੁੱਛਦੇ ਨੇ ਕਿ ਗੈਂਗਸਟਰ ਪੈਦਾ ਕਿਹਨੇ ਕੀਤੇ, ਬੜਾ ਤਲਖੀ ਦੇ ਵਿੱਚ ਆ ਕੇ ਪੁੱਛਦੇ ਨੇ ਉਹ। ਆਮ ਤੌਰ ਤੇ ਚੀਮਾ ਸਾਹਿਬ ਜਿਹੜੇ ਵਿੱਤ ਮੰਤਰੀ ਨੇ ਸਾਡੇ ਠੰਡੇ ਨਾਰਮਲੀ ਹੁੰਦੇ ਆ, ਪਰ ਇੱਕ ਦੋ ਵਾਰ ਮੈਂ ਉਹਨਾਂ ਨੂੰ ਕਾਫੀ ਤਲਖ ਦੇਖਿਆ ਜਦੋਂ ਉਹਨਾਂ ਨੇ ਕਿਹਾ ਕਿ ਰੰਧਾਵਾ ਸਾਹਿਬ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਿ ਗੈਂਗਸਟਰਾਂ ਨੂੰ ਪੈਦਾ ਕਿਹਨੇ ਕੀਤਾ। ਤੇ ਮੈਂ ਚੀਮਾ ਸਾਹਿਬ, ਮੈਨੂੰ ਲੱਗਦਾ ਮੇਰੇ ਵਰਗੇ ਹੋਰ ਬਹੁਤ ਸਾਰੇ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਨੇ ਕਿ ਤੁਹਾਨੂੰ ਪੰਜਾਬ ਲੈ ਕੇ ਕਿਉਂ ਆਇਆ ਇੱਥੇ। ਦੇਖੋ ਜਿਹੜੀ ਹੈ ਨਾ ਇਹ ਗੱਲ ਆ ਕਿ ਪੁਰਾਣੇ ਕਰ ਗਏ ਸੀ, ਪੁਰਾਣੀਆਂ ਪਾਰਟੀਆਂ ਨੇ, ਦੇਖੋ ਜੀ ਉਹਨਾਂ ਨੇ ਐਡਾ ਮਸਲੇ ਕ੍ਰੀਏਟ ਕਰਤੇ, ਇਹ 2-4 ਮਹੀਨੇ ਸੋਹਣੀਆਂ ਲੱਗਦੀਆਂ ਹੁੰਦੀਆਂ ਗੱਲਾਂ। ਇਹ ਇਦਾਂ ਨਹੀਂ ਕਿ ਇੰਡੀਆ ਜਾਂ ਪੰਜਾਬ 'ਚ ਹੁੰਦਾ, ਦੁਨੀਆ 'ਚ ਸਾਰੀ ਜਗ੍ਹਾ ਤੇ ਹੁੰਦਾ। ਇੱਥੇ ਯੂਕੇ ਦੇ ਵਿੱਚ 13-14 ਸਾਲਾਂ ਬਾਅਦ ਲੇਬਰ ਪਾਰਟੀ ਦੀ ਸਰਕਾਰ ਬਣੀ ਆ ਤੇ ਸਰ ਕੀਅਰ ਸਟਾਰਮਰ ਜਿਹੜੇ ਯੂਕੇ ਦੇ ਪ੍ਰਧਾਨ ਮੰਤਰੀ ਨੇ ਜਾਂ ਜਿਹੜੀ ਨਵੀਂ ਲੇਬਰ ਸਰਕਾਰ ਆ, ਉਹ ਲਗਾਤਾਰ ਇਹ ਗੱਲ ਕਹਿੰਦੀ ਜੀ ਕੰਜ਼ਰਵੇਟਿਵ ਨੇ ਬਹੁਤ ਬੁਰੇ ਹਾਲ ਕਰਤੇ ਜੀ, ਕੰਜ਼ਰਵੇਟਿਵ ਨੇ ਸਾਰੀਆਂ ਸੇਵਾਵਾਂ ਦੇ ਬੁਰੇ ਹਾਲ ਕਰਤੇ, ਇਕਨੋਮੀ ਦਾ ਭੱਠਾ ਬਿਠਾ ਦਿੱਤਾ, ਉਹ ਵੀ ਕਹਿੰਦੇ ਨੇ। ਪਰ ਉਹਨਾਂ ਨੂੰ 2-3 ਮਹੀਨੇ ਹੋਏ ਆ ਹਜੇ ਬਣਿਆਂ ਨੂੰ, 4-5 ਮਹੀਨੇ 6 ਮਹੀਨੇ ਤੁਹਾਨੂੰ ਵੀ ਕਿਸੇ ਨੇ ਕੁਝ ਨਹੀਂ ਕਿਹਾ, ਸਾਲ ਕੁ ਵੀ ਮੈਨੂੰ ਲੱਗਦਾ ਚਲੋ ਬੰਦਾ ਕਹਿੰਦਾ ਵੀ ਠੀਕ ਹੈ ਯਾਰ। ਇੱਕ ਕਹਿੰਦੇ ਵੀ ਜਦੋਂ ਅਸੀਂ ਵੀ ਕੋਈ ਕਮੈਂਟ ਸੋਸ਼ਲ ਮੀਡੀਆ ਤੇ ਕਰਦੇ ਸੀ ਨਾ ਤੇ ਲੋਕੀ ਕਹਿੰਦੇ ਸੀ ਉਹ ਤੁਹਾਨੂੰ ਅੱਗੇ 70 ਸਾਲ ਪਤਾ ਨਹੀਂ ਲੱਗਾ, ਹੁਣ ਇਹਨਾਂ ਨੂੰ ਹਜੇ ਤਾਂ ਆਏ ਆਏ ਆ ਭਾਈ, ਇਹਨਾਂ ਨੂੰ ਦਿਓ ਤਾਂ ਸਹੀ 6 ਮਹੀਨੇ ਸਾਲ। ਹੁਣ 2-2.5 ਸਾਲ ਹੋ ਗਏ ਨੇ। ਚੀਮਾ ਸਾਹਿਬ, ਹੁਣ ਤੁਸੀਂ ਇਹ ਗੱਲ ਕਹਿੰਦੇ ਸੋਭਦੇ ਨਹੀਂ ਕਿ ਗੈਂਗਸਟਰਾਂ ਨੂੰ ਲੈ ਕੇ ਕੌਣ ਆਇਆ ਸੀ। ਇਹ ਮਸਲੇ ਦਾ ਹੱਲ ਕਰਨਾ ਪੈਣਾ। ਇਸ ਮਸਲੇ ਦਾ ਹੱਲ ਇਹ ਤਾਂ ਹੈ ਨਹੀਂ ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਉਹਨਾਂ ਦੇ ਐਨਕਾਊਂਟਰ ਹੋਣ, ਤੇ ਇਹ ਵੀ ਨਹੀਂ ਹੈਗਾ ਕਿ ਉਹਨਾਂ ਨੂੰ ਖੁੱਲ੍ਹੇ ਜਿਹੜਾ ਉਹ ਕਾਨੂੰਨ ਦੀਆਂ ਜਿਹੜੀਆਂ ਧੱਜੀਆਂ ਉਡਾਉਂਦੇ ਫਿਰਨ। ਸੋ ਇਹਦਾ ਕੋਈ ਹੱਲ ਜਿਹੜਾ ਤਰੀਕੇ ਨਾਲ ਕਰਨਾ ਪੈਣਾ, ਜਿਹੜਾ ਕਾਨੂੰਨ ਆ ਉਹਦੀ ਸਖਤੀ ਨਾਲ ਪਾਲਣਾ ਹੋਵੇ। ਡੈਫੀਨਿਟਲੀ ਇਹ ਵੀ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਆ ਤੇ ਉਹਨਾਂ ਨੂੰ ਕਰਨੀ ਵੀ ਚਾਹੀਦੀ ਆ। ਤੇ ਪਰ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਇਹਨਾਂ ਨੇ ਲੈ ਕੇ ਆਂਦੇ ਸੀਗੇ। ਜੇਕਰ ਕਾਂਗਰਸ ਨੇ, ਅਕਾਲੀ ਦਲ ਨੇ ਜਾਂ ਬੀਜੇਪੀ ਨੇ ਜੇਕਰ ਇਹਨਾਂ ਦੀਆਂ ਗਲਤੀਆਂ ਸੀਗੀਆਂ, ਲੋਕੀ ਇਹਨਾਂ ਤੋਂ ਦੁਖੀ ਸੀਗੇ, ਲੋਕੀ ਇਹਨਾਂ ਤੋਂ ਨਾਰਾਜ਼ ਸੀਗੇ, ਉਹਨਾਂ ਨੇ ਆਪਣੇ ਵੋਟ ਦਾ ਹੱਕ ਜਿਹੜਾ ਇਸਤੇਮਾਲ ਕਰਕੇ ਤੁਹਾਨੂੰ ਪਾਵਰ ਦੇ ਵਿੱਚ ਲੈ ਆਂਦਾ। ਇਹ ਜਿਹੜਾ ਲੋਕਤੰਤਰ ਦੇ ਵਿੱਚ ਨਾ ਇਹ ਸਭ ਤੋਂ ਵੱਡੀ ਇਹੀ ਚੀਜ਼ ਹੁੰਦੀ ਆ ਜੀ। ਜੇ ਤਾਂ ਸਰਕਾਰਾਂ ਦੇ ਵਿੱਚ ਰਹਿ ਕੇ ਉਹਨਾਂ ਨੇ ਕੋਈ ਗਲਤੀ ਕੀਤੀ ਆ ਤਾਂ ਤੁਸੀਂ ਉਹਨਾਂ ਕਾਨੂੰਨ ਦੀ ਉਲੰਘਣਾ ਕੀਤੀ ਆ, ਫਿਰ ਚੀਮਾ ਸਾਹਿਬ ਤੁਹਾਡਾ ਜਿਹੜਾ ਫਰਜ਼ ਬਣਦਾ ਕਿ ਤੁਸੀਂ ਪੁਰਾਣੀਆਂ ਪਾਰਟੀਆਂ ਦੇ ਲੋਕਾਂ ਨੂੰ ਜਿਹੜਾ ਅਦਾਲਤ ਦੇ ਵਿੱਚ ਲੈ ਕੇ ਆਓ, ਉਹਨਾਂ ਨੂੰ ਜਿਹੜਾ ਕਾਨੂੰਨ ਦੇ ਕਟਹਿਰੇ ਵਿੱਚ ਲਿਆ ਕੇ ਉਹਨਾਂ ਨੂੰ ਸਜ਼ਾ ਦਿਵਾਓ। ਅਦਰਵਾਈਜ਼ ਜਿਹੜਾ ਨਹੀਂ ਤਾਂ ਤੁਸੀਂ ਹੁਣ ਵੋਟਾਂ ਦੇ ਵਿੱਚ ਤੁਸੀਂ ਜਿੱਤ ਕੇ ਆਏ ਹੋ, ਲੋਕਾਂ ਨੇ ਫਤਵਾ ਤੁਹਾਨੂੰ ਦਿੱਤਾ, ਤੁਸੀਂ ਜਿੱਤ ਕੇ ਆ ਕੇ ਸਰਕਾਰ ਸਾਂਭ ਲਈ। ਜੇਕਰ ਲੋਕਾਂ ਨੂੰ ਲੱਗੂਗਾ ਕਿ ਤੁਸੀਂ ਸਹੀ ਕੰਮ ਨਹੀਂ ਕਰਦੇ, ਕਿਉਂਕਿ ਤੁਹਾਨੂੰ ਸਰਕਾਰ ਦੀਆਂ ਪੰਜਾਬ ਦੀਆਂ ਚਾਬੀਆਂ ਪੰਜਾਬ ਦੇ ਲੋਕਾਂ ਨੇ ਇਸ ਕਰਕੇ ਦਿੱਤੀਆਂ ਕਿ ਉਹਨਾਂ ਨੂੰ ਤੁਹਾਡੇ ਤੇ ਭਰੋਸਾ ਕਿ ਤੁਸੀਂ ਸਹੀ ਕੰਮ ਕਰੋਗੇ, ਪਿਛਲਿਆਂ ਨੇ ਸਹੀ ਕੰਮ ਨਹੀਂ ਕੀਤਾ। ਜੇਕਰ ਲੋਕਾਂ ਨੂੰ ਲੱਗੂਗਾ ਕਿ ਤੁਸੀਂ ਸਹੀ ਕੰਮ ਨਹੀਂ ਕਰਦੇ, ਉਹ ਇਸੇ ਤਰੀਕੇ ਨਾਲ ਵੋਟਾਂ ਪਾ ਕੇ ਜਿਹੜੀਆਂ ਪੰਜਾਬ ਦੇ ਖਜ਼ਾਨੇ ਦੀ ਤੇ ਪੰਜਾਬ ਦੀ ਚਾਬੀ ਕਿਸੇ ਹੋਰ ਪਾਰਟੀ ਨੂੰ ਦੇ ਦੇਣਗੇ ਤੇ ਤੁਹਾਨੂੰ ਉਹ ਘਰੇ ਬਿਠਾਲ ਦੇਣਗੇ। ਤੁਹਾਡੇ ਲਈ ਇਹੀ ਸਜ਼ਾ ਹੋਣੀ ਆ ਨਾ, ਤੁਹਾਡੀ ਨਾ ਅਹਿਲੀ ਦੀ ਜਾਂ ਤੁਹਾਡੇ ਕੰਮ ਨਾ ਕਰਨ ਦੀ ਸਜ਼ਾ ਤਾਂ ਇਹੀ ਹੋਣੀ ਆ ਨਾ ਕਿ ਤੁਹਾਨੂੰ ਘਰੇ ਬਿਠਾਲਤਾ। ਤੇ ਜੇਕਰ ਇਹ ਸਜ਼ਾ ਪੁਰਾਣੀਆਂ ਪਾਰਟੀਆਂ ਨੂੰ ਮਿਲ ਗਈ ਆ ਤੇ ਤੁਹਾਨੂੰ ਜ਼ਿੰਮੇਵਾਰੀ ਮਿਲੀ ਆ, ਤਾਂ ਉਸ ਜ਼ਿੰਮੇਵਾਰੀ ਨੂੰ ਨਿਭਾਓ, ਰਾਦਰ ਦੈਨ ਕਿ ਤੁਸੀਂ ਇਹ ਕਹੀ ਜਾਓ ਕਿ ਪਿਛਲੀਆਂ ਪਾਰਟੀਆਂ ਨੇ ਕੀ ਕੀਤਾ। ਜ਼ਿੰਮੇਵਾਰੀ ਤੁਸੀਂ ਤੁਹਾਡੀ ਝੋਨੇ ਦੇ ਵਿੱਚ ਕਿੱਦਾਂ ਦੀ ਤੁਸੀਂ ਨਿਭਾਈ ਆ ਕਿ ਤੁਸੀਂ ਪਹਿਲਾਂ ਜਿਹੜਾ ਤੁਹਾਨੂੰ ਜਾਗ ਹੀ ਨਹੀਂ ਆਈ ਇਸ ਚੀਜ਼ ਦੀ ਕਿ ਅਸੀਂ ਉਹਦਾ ਕੋਈ ਬੰਦੋਬਸਤ ਕਰਨਾ, ਉਹ ਸਾਰੇ ਪੰਜਾਬ ਨੇ ਵੇਖ ਲਿਆ। ਤੇ ਇਹਦੇ ਨਾਲ ਨਾਲ ਇਹ ਵੀ ਮੈਂ ਦੱਸ ਦਵਾਂ ਕਿ ਅੱਜ ਹੀ ਚਰਨਜੀਤ ਭੁੱਲਰ ਉਹਨਾਂ ਦੀ ਇੱਕ ਰਿਪੋਰਟ ਆ ਕਿ ਹੁਣ ਪੰਜਾਬ ਸਰਕਾਰ ਜਿਹੜੀ ਆ ਉਹ ਕਾਫੀ ਪੱਬਾਂ ਭਾਰ ਆ ਕਿ ਕਣਕ ਦਾ ਸੀਜ਼ਨ ਅਸੀਂ ਕਿੱਦਾਂ ਠੀਕ ਕਰਨਾ, ਤੇ ਉਹਦੇ ਲਈ ਹੁਣ ਤੋਂ ਜਿਹੜੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ। So that's a good thing. ਜੇ ਆਮ ਆਦਮੀ ਪਾਰਟੀ ਨੇ ਇਸ ਜਿਹੜਾ ਪ੍ਰੋਬਲਮ ਆਈ ਹੈ ਤੋਂ ਸਿੱਖ ਕੇ ਹੁਣ ਗਾਂਹ ਵਾਸਤੇ ਲਈ ਵੀ ਉਹ ਜੇਕਰ ਚੰਗਾ ਕੁਝ ਕਰ ਦੇਣਗੇ ਤਾਂ ਚਲੋ ਚੰਗੀ ਗੱਲ ਹੈ। ਸੋ ਇਸ ਤੋਂ ਬਾਅਦ ਜੇਕਰ ਆਪਾਂ ਆਈਏ, ਨਵਜੋਤ ਸਿੰਘ ਸਿੱਧੂ ਵੀ ਐਕਟਿਵ ਹੋਏ ਨੇ ਜੀ। ਐਕਟਿਵ ਚਲੋ ਉਹਨਾਂ ਨੇ ਆਪਣੇ ਪਰਿਵਾਰ ਦਾ ਜੋ ਉਹਨਾਂ ਦੀ ਵਾਈਫ ਨੂੰ ਕੈਂਸਰ ਨੂੰ ਲੈ ਕੇ ਜਿਹੜੀ ਸੀਗੀ ਉਹ ਸਾਰੀ ਸਟੋਰੀ ਕੱਲ੍ਹ ਉਹਨਾਂ ਨੇ ਮੀਡੀਆ ਤੇ ਆ ਕੇ ਉਹ ਬਿਆਨੀ ਆ। ਤੇ ਇੱਕ ਤਾਂ ਚਲੋ ਚੰਗੀ ਗੱਲ ਆ, ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਲਾਜ ਕੀਤਾ, ਸਾਰੇ ਆਮ ਲੋਕਾਂ ਤੱਕ ਵੀ ਉਹ ਜਾਣਕਾਰੀ ਪਹੁੰਚੀ। So that's good. Navjot Singh Sidhu ਚੰਗੇ ਸਪੀਕਰ ਨੇ ਤੇ ਉਹਨਾਂ ਨੇ ਆਪਣੀ ਵਧੀਆ ਗੱਲਬਾਤ ਕੱਲ੍ਹ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀ। ਤੇ ਉਸ ਤੋਂ ਬਾਅਦ ਪ੍ਰਗਟ ਸਿੰਘ ਉਹਨਾਂ ਨੂੰ ਮੀਡੀਆ ਨੇ ਪੁੱਛਿਆ ਉਹਨਾਂ ਦੀ ਰਾਜਨੀਤੀ ਨੂੰ ਲੈ ਕੇ, ਤੇ ਉਹਨਾਂ ਨੇ ਕਿਹਾ ਕਿ ਮੈਂ ਇਹ 'ਤੇ ਕਮੈਂਟ ਨਹੀਂ ਕਰਨਾ। ਪ੍ਰਗਟ ਸਿੰਘ ਹੁਣੀ ਤੁਹਾਨੂੰ ਪਤਾ ਖਾਸੇ ਮਿੱਤਰ ਨੇ, ਨਵਜੋਤ ਸਿੰਘ ਸਿੱਧੂ ਦੇ ਕਰੀਬੀ ਮਿੱਤਰ ਨੇ। ਸੋ ਉਹਨਾਂ ਨੇ ਕਿਹਾ ਕਿ ਮੈਂ ਨਵਜੋਤ ਦੇ ਬਾਬਤ ਜਿਹੜਾ ਕੋਈ ਵੀ ਉਹਨਾਂ ਦੀ ਰਾਜਨੀਤੀ ਨੂੰ ਲੈ ਕੇ ਕੋਈ ਕਮੈਂਟ ਨਹੀਂ ਕਰਨਾ, ਉਹ ਖੁਦ ਹੀ ਦੱਸਣਗੇ। ਮੈਂ ਇੱਕ ਸੁਰਖੀ ਦੇਖ ਰਿਹਾ ਸੀਗਾ, ਉਹਦੇ ਵਿੱਚ ਪਹਿਰੇਦਾਰ ਦੇ ਵਿੱਚ ਹੀ ਲੱਗੀ ਹੋਈ ਜਿਹਦੇ ਵਿੱਚ, ਕਿਉਂਕਿ ਮੈਂ ਸਾਰੀ ਉਹਨਾਂ ਦੀ ਪ੍ਰੈਸ ਕਾਨਫਰੰਸ ਨਹੀਂ ਸੁਣ ਸਕਿਆ, 7-8 ਮਿੰਟ ਦੀ ਮੈਂ ਦੇਖੀ ਆ ਇੱਕ ਦੋ ਥਾਵਾਂ ਤੇ। ਬਾਕੀ ਦੱਸਦੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਪਟਿਆਲਾ ਸਿਰਫ ਇਲਾਜ ਕਰਾਉਣ ਗਿਆ ਸੀ ਆਪਣੀ ਵਾਈਫ ਦਾ ਤੇ ਅੰਮ੍ਰਿਤਸਰ ਨਾ ਛੱਡਿਆ ਨਾ ਛੱਡਾਂਗੇ, ਅਸੀਂ ਅੰਮ੍ਰਿਤਸਰ ਹੀ ਰਹਿਣਾ। ਤੇ ਇਲਾਜ ਵੀ ਉਹਨਾਂ ਨੇ ਜਿਹੜਾ ਕਿਹਾ ਕਿ ਅਸੀਂ ਸਰਕਾਰੀ ਹਸਪੀਟਲ ਦੇ ਵਿੱਚ ਕਰਵਾਇਆ। ਸੋ ਐਕਟਿਵ ਨੇ, ਹੁਣ ਦੁਬਾਰਾ ਦੇਖਦੇ ਹਾਂ। ਕਪਿਲ ਸ਼ਰਮਾ ਸ਼ੋਅ ਦੇ ਵਿੱਚ ਵੀ ਜਾ ਕੇ ਆਏ ਨੇ ਉਹ, ਕਮੈਂਟਰੀ ਪਹਿਲਾਂ ਕਰਦੇ ਰਹੇ ਨੇ, ਕਿ ਹੁਣ ਉਹਨਾਂ ਨੇ ਐਂਟਰਟੇਨਮੈਂਟ ਜਿਹੜੀ ਆ ਇੰਡਸਟਰੀ ਦੇ ਵਿੱਚ ਜਾਣਾ ਜਾਂ ਜਿਹੜੀ ਦੁਬਾਰਾ ਪੋਲੀਟੀਕਲ ਸੀਨ ਦੇ ਵਿੱਚ ਜਿਹੜਾ ਦੁਬਾਰਾ ਐਕਟਿਵ ਉਹਨਾਂ ਨੇ ਹੋਣਾ, ਇਹ ਤਾਂ ਨਵਜੋਤ ਸਿੰਘ ਸਿੱਧੂ ਦੱਸਣਗੇ। ਤੇ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੇ ਰਾਹੁਲ ਗਾਂਧੀ ਹੁਣਾਂ ਨੇ ਵੀ, ਕਿਉਂਕਿ ਇਹ ਸੋਮਵਾਰ ਤੋਂ ਜਿਹੜਾ ਸੈਸ਼ਨ ਵੀ ਸ਼ੁਰੂ ਹੋਣ ਜਾ ਰਿਹਾ, ਸੋ ਉਹ ਅਡਾਨੀ ਵਾਲੇ ਮਸਲੇ ਤੇ ਕਾਫੀ ਜਿਹੜੀ ਗੱਲਬਾਤ ਕਰ ਰਹੇ ਨੇ। ਤੇ shiromani akali ਦਲ ਜਿਹਦੀ ਆਪਾਂ ਗੱਲ ਸ਼ੁਰੂਆਤ ਦੇ ਵਿੱਚ ਕੀਤੀ ਆ, ਹੁਣ ਦੇਖੋ shiromani akali ਦਲ ਜੇਕਰ ਇਸ ਸਮੇਂ ਆਪਾਂ ਸਥਿਤੀ ਦੇਖੀਏ, ਐਨੀਵੇ ਜਿਹੜਾ sukhbir singh badal ਹੁਣਾਂ ਨੇ ਇੱਕ ਵਾਰ ਫਿਰ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੂੰ ਜਿਹੜਾ ਬੇਨਤੀ ਕੀਤੀ ਆ, ਜੋਦੜੀ ਕੀਤੀ ਆ ਕਿ ਤੁਸੀਂ ਮੇਰਾ ਜਿਹੜਾ ਵੀ ਮੇਰੇ ਵਾਲਾ ਜਿਹੜਾ ਮਸਲਾ ਇਹਨੂੰ ਨਿਬੇੜ ਦਿਓ, ਮੈਨੂੰ ਤਨਖਾਹ ਜਿਹੜੀ ਲਾਈ ਹੋਈ ਆ ਇਸ ਜਿਹੜਾ ਕੰਮ ਨੂੰ। ਤੇ ਇਹਦੇ ਬਾਬਤ ਬਾਰ-ਬਾਰ ਕਿਹਾ ਜਾ ਰਿਹਾ। ਚਾਹੇ ਤਕਰੀਬਨ ਕੋਈ ਲੋਕ ਜਿਹੜੇ ਆ, ਜਿੰਨੇ ਵੀ ਐਕਸਪਰਟਸ ਨੂੰ ਮੈਂ ਸੁਣਿਆ ਵਾਚਿਆ, ਚਾਹੇ ਕੋਈ ਬਾਦਲ ਸਾਹਿਬ ਦੇ ਜਾਂ ਕਹਿ ਲਓ ਕਿ ਇਹਨਾਂ ਦੇ ਹੱਕ 'ਚ ਨੇ, ਖਿਲਾਫ 'ਚ ਨੇ, ਇੱਕ ਗੱਲ ਜਿਹੜੀ ਬਹੁਤ ਸਾਰਿਆਂ ਦੇ ਵੱਲੋਂ ਜਿਹੜੀ ਨਾ ਇੱਕ ਕੰਸੈਂਸਸ ਦੇ ਨਾਲ ਆ ਰਹੀ ਆ, ਜਿਹਦੇ ਤੇ ਸਾਰਿਆਂ ਦੀ ਸਹਿਮਤੀ ਆ, ਉਹ ਇਹ ਹੈ ਕਿ ਇੰਨਾ ਟਾਈਮ ਪੈਣਾ ਨਹੀਂ ਸੀ ਚਾਹੀਦਾ ਵੀ ਇਹਨਾਂ ਨੂੰ ਜੇਕਰ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ, ਸੋ ਉਸੇ ਸਮੇਂ ਜਿਹੜਾ ਵੀ ਸਜ਼ਾ ਦਾ ਵੀ ਐਲਾਨ ਹੋ ਜਾਣਾ ਚਾਹੀਦਾ ਸੀਗਾ ਜਾਂ ਤਨਖਾਹ ਵੀ ਐਲਾਨ ਹੋ ਜਾਣਾ ਚਾਹੀਦਾ ਸੀ, ਤੇ ਹੁਣ ਵੀ ਜਲਦੀ ਤੋਂ ਜਲਦੀ ਇਹ ਹੋਣਾ ਚਾਹੀਦਾ। ਅਦਰਵਾਈਜ਼ ਜਿਹੜਾ ਜਿੰਨਾ ਇਹਦੇ ਵਿੱਚ ਜ਼ਿਆਦਾ ਸਮਾਂ ਪੈਂਦਾ ਜਾ ਰਿਹਾ, it's not good. ਤੇ ਇਹ ਕੱਲ੍ਹ ਨਾ ਇਹਦੇ ਵਿੱਚ ਇੱਕ ਇੰਟਰਸਟਿੰਗ ਡਿਵੈਲਪਮੈਂਟ ਇਹ ਹੋਈ ਆ ਕਿ ਜਿਹੜੇ ਸਾਬਕਾ ਸਿੰਘ ਸਾਹਿਬ ਨੇ ਪਟਨਾ ਸਾਹਿਬ ਦੇ ਜਥੇਦਾਰ ਭਾਈ ਰਣਜੀਤ ਸਿੰਘ ਜੀ ਗੌਹਰ ਮਸਕੀਨ, ਉਹ ਕਾਫੀ ਗਰਜੇ ਬਰਸੇ ਨੇ। ਉਹ ਪ੍ਰਕਾਸ਼ ਸਿੰਘ ਬਾਦਲ ਦੇ, ਉਹਨਾਂ ਨੇ ਕਿਹਾ ਕਿ ਦੇਖੋ ਉਹਨਾਂ ਨੂੰ ਤਾਂ ਫਖਰੇ ਕੌਮ ਦਾ ਅਵਾਰਡ ਦਿੱਤਾ ਹੋਇਆ ਸੀ, ਇਸ ਤਰੀਕੇ ਦੇ ਪਰਿਵਾਰ ਦੇ ਨਾਲ ਇੱਦਾਂ ਕੀਤਾ ਜਾ ਰਿਹਾ। ਫਿਰ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ 'ਤੇ ਬਹੁਤ ਉਹਨਾਂ ਨੇ ਜਿਹੜਾ ਤਨਕੀਦ ਕੀਤੀ ਆ ਵੀ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਤੇ ਇੱਕ ਉਹਨਾਂ ਦੀ ਦੱਸਦੇ ਆ ਵੀਡੀਓ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਜਾਂਚ ਵਗੈਰਾ ਵੀ ਹੋਣੀ ਚਾਹੀਦੀ ਆ। ਤੇ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਉਹ ਕੁਛ ਵੀ ਨਹੀਂ ਕਰ ਰਿਹਾ ਕੌਮ ਦੇ ਲਈ, ਜਿਹੜਾ ਉਹ ਬਈ ਸਹੀ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਰਿਹਾ, ਤੇ ਉਹਨਾਂ ਨੂੰ ਅਸਤੀਫਾ ਆਪਣੇ ਅਹੁਦੇ ਤੋਂ ਦੇ ਦੇਣਾ ਚਾਹੀਦਾ। ਇਸੇ ਤਰੀਕੇ ਨਾਲ ਬੀਤੇ 2-3 ਦਿਨਾਂ ਦੇ ਵਿੱਚ ਨਾ ਕਈ ਕੁਛ ਹੀ ਹੋ ਗਿਆ। ਭੂੰਦੜ ਸਾਹਿਬ, ਐਡਵੋਕੇਟ ਧਾਮੀ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਗਿਆਨੀ ਰਘਬੀਰ ਸਿੰਘ ਉਹਨਾਂ ਦੀ ਇੱਕ ਮੁਲਾਕਾਤ ਵੀ ਹੋਈ ਆ। ਇਹਦੇ ਵਿੱਚ ਜਿਹੜਾ ਇੱਕ ਗੱਲ ਨਾ ਜਿਹੜੇ ਸਰਦਾਰ ਹਮੀਰ ਸਿੰਘ ਹੁਣੀ ਸੀਨੀਅਰ ਜਰਨਲਿਸਟ ਨੇ, ਉਹਨਾਂ ਨੇ ਕਿਹਾ ਕਿ ਮੈਂ ਪੱਕੀ ਤੌਰ 'ਤੇ ਗੱਲ ਕਹਿ ਸਕਦਾ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਹਿ ਰਹੇ ਨੇ ਕਿ ਮੇਰਾ ਅਸਤੀਫਾ ਲੈ ਲਓ, ਮੇਰਾ ਅਸਤੀਫਾ ਪ੍ਰਵਾਨ ਕਰ ਲਓ। ਜਿਹੜੀ ਗੱਲ ਨਿਕਲ ਕੇ ਇਹ ਆ ਰਹੀ ਆ ਕਿ ਕਿਤੇ ਨਾ ਕਿਤੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਆ ਉਹ ਇਸ ਗੱਲ 'ਤੇ ਜਿਹੜਾ ਅੜ ਰਹੇ ਨੇ ਕਿ ਸ਼ਾਇਦ ਜਿਹੜੀ ਸਜ਼ਾ ਵੀ ਉਹ ਸਿਆਸੀ ਲਾਉਣੀ ਆ ਜਾਂ ਕਿੰਨੀ ਕੁ ਸਖਤ ਲਾਉਣੀ ਆ। ਇਹਦੇ ਵਿੱਚ ਜਿਹੜਾ ਇੱਕ ਕਨਫਲਿਕਟ ਨਜ਼ਰ ਆ ਰਿਹਾ, I think ਕਿਤੇ ਨਾ ਕਿਤੇ ਜੇਕਰ ਮੈਂ ਇਹਨੂੰ ਹੁਣ ਮੈਂ ਇਹਨੂੰ ਤੁਸੀਂ ਮੇਰਾ ਐਨਾਲਿਸਿਸ ਸਮਝ ਲਓ ਕਿ ਜੇਕਰ ਆਪਾਂ ਇਹ ਵੇਖੀਏ ਕਿ ਹਜੇ ਤੱਕ ਫੈਸਲਾ ਕਿਉਂ ਨਹੀਂ ਹੋਇਆ, ਉਹਦੀ ਮੈਨੂੰ ਇਹ ਵਜ੍ਹਾ ਨਜ਼ਰ ਆਉਂਦੀ ਆ ਕਿ ਸ਼ਾਇਦ ਕਿਸੇ ਕੰਸੈਂਸਸ 'ਤੇ ਪਹੁੰਚਿਆ ਨਹੀਂ ਜਾ ਰਿਹਾ, ਪਹੁੰਚ ਨਹੀਂ ਜਿਹੜਾ ਹੋ ਸਕ ਰਿਹਾ। ਸ਼ਾਇਦ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਆ ਉਹ ਕਿਸੇ ਹੋਰ ਤਰੀਕੇ ਦੀ ਸਜ਼ਾ ਜਾਂ ਕਿਸੇ ਹੋਰ ਤਰੀਕੇ ਦੀ ਤਨਖਾਹ ਦੀ ਗੱਲ ਕਰਦੇ ਹੋਣ, ਸ਼ਾਇਦ ਜਿਹੜੇ ਰਘਬੀਰ ਸਿੰਘ ਖਾਲਸਾ ਹੁਣੀ ਆ ਉਹ ਹੋਰ ਤਰੀਕੇ ਦੀ ਗੱਲ ਕਰਦੇ ਹੋਣ, ਤੇ ਇਹਨੂੰ ਲੈ ਕੇ ਜਿਹੜਾ ਮਸਲਾ ਬਣਿਆ ਹੋਇਆ। ਤੇ ਜਿਹੜਾ ਦਬਾਅ ਆ ਉਹ ਸਾਨੂੰ ਅਕਾਲੀ ਦਲ ਬਾਦਲ ਧੜਾ ਜਿਹੜਾ ਇਹਦੇ ਵੱਲੋਂ ਪੈਂਦਾ ਹੋਇਆ ਸਿੰਘ ਸਾਹਿਬਾਨਾਂ ਦੇ ਉੱਤੇ ਜਿਹੜਾ ਸਾਫ਼ ਨਜ਼ਰ ਆ ਰਿਹਾ। ਹੁਣ ਚਾਹੇ ਇਹਨਾਂ ਦੇ ਸਪੋਕਸਪਰਸਨ ਨੇ ਜਾਂ ਵੈਸੇ ਅਕਾਲੀ ਦਲ ਜਦੋਂ ਆ ਕੇ ਲੋਕਾਂ ਦੇ ਨਾਲ ਗੱਲ ਕਰਦਾ, ਉਦੋਂ ਤਾਂ ਉਹ ਬੜਾ ਇਹ ਗੱਲ ਕਹਿ ਰਹੇ ਨੇ ਕਿ ਦੇਖੋ ਜੀ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਅਸੀਂ ਸਤਿਕਾਰ ਕਰਦੇ ਹਾਂ, ਸਰਦਾਰ sukhbir singh badal ਵੀ ਕਰਦੇ ਨੇ, ਤੇ ਠੀਕ ਆ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਦੀ ਜੋ ਵੀ ਸਾਨੂੰ ਫੈਸਲਾ ਹੋਊਗਾ ਸਾਨੂੰ ਇਨ ਬਿਨ ਮਨਜ਼ੂਰ ਹੋਊਗਾ। ਪਰ ਇੱਕ ਗੱਲ ਨਜ਼ਰ ਆ ਰਹੀ ਆ ਵੀ ਕਿਤੇ ਨਾ ਕਿਤੇ ਪਤਾ ਤਾਂ ਉਹਨਾਂ ਨੂੰ ਵੀ ਆ ਨਾ ਵੀ ਜਿਹੜੀ ਕੌਮ ਦੀ ਭਾਵਨਾ ਕੀ ਹੈ। ਸ਼ਾਇਦ ਇਸੇ ਕਰਕੇ ਉਹ ਵੀ ਇਹ ਗੱਲ ਚਾਹੁੰਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਫੈਸਲੇ ਦੇ ਵਿੱਚ ਜਿਹੜੀ ਵੀ ਸਜ਼ਾ, ਜਿਹੜੀ ਵੀ ਤਨਖਾਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਗਾਈ ਜਾਣੀ ਆ, in my point of view I think ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਧੜੇ ਨੂੰ ਵੀ ਇਹ ਗੱਲ ਪਤਾ ਕਿ ਜੇ ਉਸ ਫੈਸਲੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਣਗੇ ਤੇ ਉਹਦੀ ਇੱਕ ਕ੍ਰੈਡੀਬਿਲਟੀ ਜ਼ਿਆਦਾ ਬਣੂਗੀ, ਕਿਉਂਕਿ ਕਿਤੇ ਨਾ ਕਿਤੇ ਜੇਕਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਅਸਤੀਫਾ ਕਬੂਲ ਕਰ ਲਿਆ ਜਾਂਦਾ, ਉਹ ਬਾਹਰ ਹੋ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਵੀ ਫੈਸਲਾ ਆਉਂਦਾ ਤੇ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਲੱਗਦਾ ਹੋਣਾ ਵੀ ਸ਼ਾਇਦ ਫਿਰ ਲੋਕੀ ਸੋਚਣਗੇ ਵੀ ਇਹ ਕੋਈ ਜ਼ਿਆਦਾ ਇਹਨਾਂ ਨੂੰ ਸਖਤ ਸਜ਼ਾ ਨਹੀਂ ਲੱਗੀ ਜਾਂ ਕਿਉਂ ਨਹੀਂ ਲੱਗੀ। ਚਲੋ ਆਪਾਂ ਓਬਵੀਅਸਲੀ ਜਿਹੜਾ ਨਹੀਂ ਕਹਿ ਸਕਦੇ ਕਿ ਹਜੇ ਇਹਨਾਂ ਨੂੰ ਤਨਖਾਹ ਕੀ ਲੱਗਣੀ ਆ ਜਾਂ ਸਿੰਘ ਸਾਹਿਬਾਨਾਂ ਨੇ ਕੀ ਜਿਹੜੀ ਤਨਖਾਹ ਲਾਉਣੀ ਆ, ਉਹ ਬਹੁਤ ਜ਼ਿਆਦਾ ਉਹਨਾਂ ਨੂੰ ਪਤਾ ਇਸ ਗੱਲ ਦਾ, ਉਹ ਜਿਹੜਾ ਸਿਆਣੇ ਨੇ ਉਹਨਾਂ ਨੇ ਇਹ ਫੈਸਲਾ ਕਰਨਾ। ਪਰ ਇਹ ਜਾਪਦਾ ਇੱਦਾਂ ਕਿ ਸ਼ਾਇਦ ਇਹ ਵੀ ਤਾਂ ਹੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਅਸਤੀਫਾ ਹਜੇ ਤੱਕ ਕਬੂਲ ਨਹੀਂ ਕੀਤਾ ਜਾ ਰਿਹਾ। ਅਸਤੀਫਾ ਤਾਂ ਉਹਨਾਂ ਨੇ ਪਹਿਲਾਂ ਹੀ ਦੇ ਦਿੱਤਾ ਸੀ ਜਦੋਂ ਵਲਟੋਹਾ ਸਾਹਿਬ ਵਾਲਾ ਸਾਰਾ ਕੇਸ ਹੋਇਆ ਸੀਗਾ, ਜਾਂ ਚਲੋ ਹੁਣ ਵੀ ਉਹ ਜਿਹੜਾ ਜਿਵੇਂ ਸਰਦਾਰ ਹਰਮੀਤ ਸਿੰਘ ਉਹਨਾਂ ਨੇ ਕਿਹਾ ਕਿ ਉਹ ਤਿਆਰ ਨੇ ਕਿ ਮੇਰਾ ਤੁਸੀਂ ਅਸਤੀਫਾ ਲੈ ਲਓ। ਸੋ ਇਹਦੇ ਲਈ ਤਾਂ ਇਹੀ ਚੀਜ਼ ਜਿਹੜੀ ਨਜ਼ਰ ਆਉਂਦੀ ਆ। ਬਾਕੀ ਜਿਹੜਾ anil joshi ਉਹਨਾਂ ਨੇ ਇੱਕ ਅਸਤੀਫਾ ਦਿੱਤਾ, nk sharma ਨੇ ਅਸਤੀਫਾ ਦਿੱਤਾ। anil joshi ਉਹਨਾਂ ਨੇ ਅਸਤੀਫਾ ਦੇ ਕੇ ਕੱਲ੍ਹ ਜਿਹੜੀ ਮੀਡੀਆ ਟਾਕ ਕੀਤੀ ਆ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਇਸ ਪਾਰਟੀ ਦੇ ਵਿੱਚ ਇਸ ਕਰਕੇ ਸ਼ਾਮਲ ਹੋਇਆ ਸੀ ਕਿ ਇਹ ਸੈਕੂਲਰ ਪਾਰਟੀ ਆ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਜਿਹੜੇ ਆ ਸੈਕੂਲਰ ਸੋਚ ਦੇ ਧਾਰਨੀ ਆ, ਤੇ ਜਿਹੜਾ ਵੀ ਤਾਂ ਕਰਕੇ ਅਸੀਂ ਪਾਰਟੀ ਦੇ ਵਿੱਚ ਆਏ ਸੀਗੇ। ਹੁਣ ਜਦੋਂ ਪਾਰਟੀ ਦੀ ਮੀਟਿੰਗ ਹੁੰਦੀ ਆ ਜਾਂ ਪਾਰਟੀ ਦੇ ਵਿੱਚ ਇੱਕੋ ਹੀ ਗੱਲ ਹੁੰਦੀ ਆ ਕਿ ਪੰਥ ਤੇ ਪੰਥਕ ਮਸਲਿਆਂ ਦੇ ਉੱਤੇ, ਫਿਰ ਉਹਨਾਂ ਨੇ ਕਿਹਾ ਕਿ ਇਹ ਵੀ ਆ ਕਿ ਕੱਲ੍ਹ ਨੂੰ ਅਸੀਂ ਕਿਸੇ ਕੋਈ ਵੀ ਪਾਰਟੀ ਦਾ ਜਿਹੜਾ ਲੀਡਰ ਹੈ ਕਿਸੇ ਹੋਰ ਮੰਦਰ ਜਾਂ ਕਿਸੇ ਜਗ੍ਹਾ 'ਤੇ ਜਾ ਕੇ ਮੱਥਾ ਟੇਕ ਕੇ ਆਉਂਦਾ ਤਾਂ ਉਹਨੂੰ ਵੀ ਕੋਈ ਇਸ ਤਰੀਕੇ ਦੇ ਲਈ ਜਿਹੜਾ ਤਲਬ ਕੀਤਾ ਜਾ ਸਕਦਾ। ਹੁਣ ਦੇਖੋ, ਪਹਿਲੀ ਗੱਲ ਇਸ ਤਰੀਕੇ ਨਾਲ ਕਿਸੇ ਨੂੰ ਮੰਦਰ ਗਏ ਨੂੰ ਜਿਹੜਾ ਤਲਬ ਨਹੀਂ ਕੀਤਾ। anil joshi ਸਾਹਿਬ, ਇਹ ਜਿਹੜੀ ਗੱਲ ਥੋੜ੍ਹੀ ਜਿਹੀ ਗਲਤ ਹੈ। ਅਕਾਲੀ ਦਲ ਦੇ ਨਾਲ ਹੋਰ ਬਹੁਤ ਸਾਰੇ ਸੰਬੰਧਿਤ ਮਸਲੇ ਨੇ, ਉਹਨਾਂ ਦੇ ਚੱਲਦਿਆਂ ਇਹ ਸਾਰੀ ਜਿਹੜੀ ਆ ਚੀਜ਼ ਹੋਈ ਆ, ਇਹ ਤੁਸੀਂ ਵੀ ਬਾਖੂਬੀ ਜਾਣਦੇ ਹੋ। ਇਹ ਇੱਦਾਂ ਤਾਂ ਹੈ ਨਹੀਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਚਲੋ ਇਹ ਸਿਰਫ ਤੇ ਸਿਰਫ ਉਹਨਾਂ ਦੇ ਇੰਨੀ ਜ਼ਿਆਦਾ ਤਨਕੀਦ ਜਾਂ ਇੰਨੀ ਜ਼ਿਆਦਾ ਜਿਹੜੀ ਉਹ ਪ੍ਰੋਬਲਮ ਦੇ ਵਿੱਚ ਨੇ ਅਕਾਲੀ ਦਲ, ਉਹ ਸਿਰਫ ਇਸੇ ਕਰਕੇ ਆ ਕਿ ਧਾਰਮਿਕ ਮਸਲਿਆਂ ਦੇ ਕਰਕੇ। ਤੁਸੀਂ ਧਾਰਮਿਕ ਮਸਲਿਆਂ ਨੂੰ ਇੱਕ ਪਾਸੇ ਵੀ ਕਰ ਦਿਓ ਤੇ ਵੈਸੇ ਵੀ ਤੁਸੀਂ ਦੇਖ ਲਓ ਕਿ shiromani akali ਦਲ ਨੇ ਚੋਣਾਂ ਦੇ ਵਿੱਚ ਵੀ ਉਹ ਨਹੀਂ ਜਿੱਤ ਸਕੇ। ਜੇਕਰ ਆਪਾਂ ਪੋਲੀਟੀਕਲ ਪਾਰਟੀ ਦੇ ਤੌਰ ਤੇ ਦੇਖੀਏ ਤਾਂ ਐਜ਼ ਅ ਪੋਲੀਟੀਕਲ ਲੀਡਰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਆਪਣੀ ਕੁਰਸੀ ਤੇ ਬਣੇ ਰਹਿਣਾ ਜਿਹੜਾ ਉਹ ਨਹੀਂ ਜਿਹੜਾ ਮੋਰਲੀ ਸਹੀ ਜਾਪਦਾ, ਕਿਉਂਕਿ ਤੁਸੀਂ ਚੋਣਾਂ ਦੇ ਵਿੱਚ ਤੁਹਾਡਾ ਬਹੁਤ ਬੁਰਾ ਹਾਲ ਹੋਇਆ। 13 ਸੀਟਾਂ ਦੇ ਵਿੱਚੋਂ 10 ਤੇ ਤੁਹਾਡੀ ਜ਼ਮਾਨਤ ਜਿਹੜੀ ਜ਼ਬਤ ਹੋ ਗਈ, ਤੁਸੀਂ 5 ਸਾਲ ਸਰਕਾਰ ਦੇ ਵਿੱਚ ਨਹੀਂ ਸੀਗੇ ਐਂਡ ਸਟਿਲ ਤੁਹਾਨੂੰ ਵਿਧਾਨ ਸਭਾ ਦੇ ਵਿੱਚ ਫਿਰ ਵੀ ਤੁਹਾਨੂੰ 3 ਸੀਟਾਂ ਆਈਆਂ, ਈਵਨ ਦੋ ਕਿ ਐਂਟੀ ਇਨਕੰਬੈਂਸੀ ਵੀ ਤੁਹਾਡੇ ਖਿਲਾਫ ਨਹੀਂ ਸੀ। ਜਿਹੜੀ ਪਾਰਟੀ ਸਰਕਾਰ ਦੇ ਵਿੱਚ ਸੀਗੀ ਉਹ ਤੁਹਾਡੇ ਤੋਂ ਜ਼ਿਆਦਾ ਸੀਟਾਂ ਲੈ ਜਾਂਦੀ ਆ, ਤੇ ਤੁਸੀਂ ਸਭ ਤੋਂ ਪੁਰਾਣੀ ਜਿਹੜੀ ਪੰਜਾਬ ਦੀ ਪਾਰਟੀ ਆ ਤੇ 10 ਸਾਲ ਲਗਾਤਾਰ ਵੀ ਤੁਸੀਂ ਸੱਤਾ ਭੋਗੀ, ਉਸ ਤੋਂ ਪਹਿਲਾਂ ਵੀ ਤੁਸੀਂ ਸੱਤਾ ਦੇ ਵਿੱਚ ਰਹੇ ਹੋ। ਸੋ ਇਸ ਕਰਕੇ ਜਿਹੜੇ ਸਵਾਲ ਤਾਂ ਬਹੁਤ ਸਾਰੇ ਉੱਠਦੇ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ। ਹੁਣ ਇਹ ਗੱਲ ਤਾਂ ਹੈ ਨਹੀਂ ਕਿ ਇਕੱਲਾ ਧਾਰਮਿਕ ਮਸਲਿਆਂ ਦੇ ਕਰਕੇ ਉਹਨਾਂ ਦੇ ਸਵਾਲ ਖੜ੍ਹੇ ਹੋ ਰਹੇ ਨੇ। ਹੁਣ ਜਿਹੜਾ ਬਹੁਤ ਸਾਰੇ ਲੋਕ ਇਹ ਤੇ ਗੱਲ ਵੀ ਕਰ ਰਹੇ ਨੇ ਤੇ ਮੈਨੂੰ ਵੀ ਇਦਾਂ ਲੱਗਦਾ ਵੀ ਇਹ ਵੀ ਕਿਤੇ ਨਾ ਕਿਤੇ ਇੱਕ ਪ੍ਰੈਸ਼ਰ ਬਣਾਇਆ ਜਾ ਰਿਹਾ। ਅੱਛਾ, ਇਹਦੇ ਵਿੱਚ ਹੈਗਾ ਵੀ ਆ ਜਿਹੜੇ ਬਲਵੰਤ ਸਿੰਘ ਖੇੜਾ ਵਰਸਸ ਇੱਕ ਜਿਹੜਾ ਇਹਨਾਂ ਦਾ shiromani akali ਦਲ ਦੇ ਸੰਵਿਧਾਨ ਦਾ ਕੇਸ ਹੋਇਆ ਸੀਗਾ, ਉਹਦੇ 'ਚ ਵੀ ਇਹੀ ਸੀਗਾ ਕਿ ਕਿਉਂਕਿ ਇੰਡੀਅਨ ਜਿਹੜਾ ਭਾਰਤੀ ਇਲੈਕਸ਼ਨ ਕਮਿਸ਼ਨ ਹੈ, ਉਹਦੇ ਹਿਸਾਬ ਦੇ ਨਾਲ ਜੇਕਰ ਤੁਸੀਂ ਜਿਹੜੀ ਆ ਪਾਰਟੀ, ਪੋਲੀਟੀਕਲ ਪਾਰਟੀ ਆਪਣੀ ਰਨ ਕਰਨੀ ਆ, ਪੋਲੀਟੀਕਲ ਪਾਰਟੀ ਇੰਡੀਆ ਦੇ ਵਿੱਚ ਤੁਹਾਡੀ ਹੈਗੀ ਆ, ਉਹਦੇ ਲਈ ਜ਼ਰੂਰੀ ਇਹੀ ਹੁੰਦਾ ਕਿ ਤੁਸੀਂ ਜਿਹੜਾ ਸੈਕੂਲਰ ਪਾਰਟੀ ਹੋਵੋ, ਤੁਸੀਂ ਧਰਮ ਦੇ ਨਾਲ ਤੁਹਾਡਾ ਨਹੀਂ ਸੰਬੰਧ ਹੋਣਾ ਚਾਹੀਦਾ। ਇਹਦੇ ਲਈ ਬੈਸਟ ਇਹੀ ਆ ਕਿ ਤੁਸੀਂ ਜਿਹੜਾ I think in my point of view ਇਹਦੇ ਤੇ ਆਪਾਂ ਕਿਸੇ ਦਿਨ ਇਕੱਲੀ shiromani akali ਦਲ ਦੀ ਜਿਹੜਾ ਰਾਜਨੀਤੀ ਤੇ ਗੱਲ ਕਰਦੇ ਆ ਤੇ ਆਪਾਂ ਇਹਦੇ ਤੇ ਗੱਲ ਕਰਦੇ ਆ ਕਿ ਕੀ ਇਹਨਾਂ ਨੂੰ ਜਿਹੜੀਆਂ SGPC ਵਾਲੀਆਂ ਚੋਣਾਂ ਲੜਨ ਦੇ ਲਈ ਅਕਾਲੀ ਦਲ ਵੱਖਰਾ ਹੋ ਜਾਣਾ ਚਾਹੀਦਾ, ਇੱਕ ਸਿਆਸੀ ਪਾਰਟੀ ਵੱਖਰੀ ਹੋ ਜਾਣੀ ਚਾਹੀਦੀ ਆ। ਕਿਉਂਕਿ ਜਦ ਤੁਸੀਂ ਵੋਟਾਂ, ਹੁਣ anil joshi ਸਾਹਿਬ ਇਹ ਤਾਂ ਕਹਿ ਰਹੇ ਨੇ, ਪਰ ਇਹ ਵੀ ਗੱਲ ਹੈ ਨਾ, ਵੋਟਾਂ ਤਾਂ ਪੰਥ ਦੇ ਨਾਮ ਤੇ ਤੁਸੀਂ ਮੰਗਦੇ ਹੋ, ਜੇਕਰ ਤੁਸੀਂ ਧਰਮ ਦੇ ਨਾਮ ਤੇ ਵੋਟਾਂ ਮੰਗੋਗੇ ਤਾਂ ਫਿਰ ਆਬਵੀਅਸਲੀ ਧਰਮ ਦਾ ਜਿਹੜਾ ਬਾਕੀ ਸਾਰੀਆਂ ਚੀਜ਼ਾਂ ਆ ਉਹ ਵੀ ਤੁਹਾਨੂੰ ਉਹਨਾਂ ਨੂੰ ਵੀ ਫੇਸ ਜਿਹੜਾ ਉਹ ਕਰਨਾ ਪੈਣਾ। ਹੁਣ ਇਹ ਸਾਰੀ ਗੱਲ ਇਸ ਸਮੇਂ ਇੱਥੇ ਖੜੀ ਆ ਕਿ ਜਿਹੜਾ ਅਕਾਲ ਤਖਤ ਸਾਹਿਬ ਦੇ ਵੱਲੋਂ ਫੈਸਲਾ ਕਦੋਂ ਕੀਤਾ ਜਾਂਦਾ। ਬਾਕੀ ਕੱਲ੍ਹ ਨੂੰ ਤੁਹਾਡੇ ਨਾਲ ਜੁੜਦੇ ਆ ਜੀ ਕਿ ਜਿਹੜਾ ਜ਼ਿਮਨੀ ਚੋਣਾਂ ਦੇ ਵਿੱਚ ਕੀ ਨਤੀਜੇ ਸਾਹਮਣੇ ਆਉਂਦੇ ਨੇ। ਸੋ ਲਗਾਤਾਰ ਜੁੜੇ ਰਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।